ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਜਿਹੜੀ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਉਹਦੇ باوجود ਵੀ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਜੇ ਇਹ ਅਫਸਰ ਨੇ ਜਿਹੜੇ ਸਮੇਂ ਸਿਰ ਪ੍ਰੋਮੋਸ਼ਨਾਂ ਨਹੀਂ ਕੀਤੀਆਂ ਜਾਂਦੀਆਂ ਕੀਤੀਆਂ ਗਈਆਂ ਤਾਂ ਇਹਨਾਂ ਤੇ ਕਾਰਵਾਈ ਕਦੋਂ ਕਰਨੀ ਆ ਭਾਰਤ ਸਰਕਾਰ ਤੋਂ ਮੰਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਅੱਜ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਐਲੀਮੈਂਟੇ ਦਫ਼ਤਰ ਵਿਖੇ ਅਧਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਆ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਜਿਹੜੀ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਔਰ ਹੁਣ ਲਗਾਤਾਰ 3 ਮਹੀਨੇ ਤੋਂ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਆ ਅਧਿਆਪਕਾਂ ਦੀ ਤਰੱਕੀਆਂ ਲਈ ਜਿਹੜੀ ਕਮੇਟੀ ਵੀ ਬਣ ਚੁੱਕੀ ਆ ਔਰ ਭਲਾਈ ਵਿਭਾਗ ਤੋਂ ਵੀ ਮਨਜ਼ੂਰੀ ਮਿਲ ਚੁੱਕੀ ਆ ਔਰ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਵੀ ਚੋਣ ਜਾਬਤਾ ਲੱਗਣ ਜਾ ਰਿਹਾ ਉਸ ਤੋਂ ਪਹਿਲਾਂ ਪਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ ਔਰ ਉਹ ਸਾਡੇ ਨਾਲ ਅੱਜ ਦਾ ਵਾਅਦਾ ਕੀਤਾ ਸੀ ਵੀ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ ਪਰ ਅੱਜ ਵੀ ਜ਼ਿਲ੍ਹਾ ਸਿੱਖਿਆ ਦਫ਼ਤਰ 'ਚ ਡੀਓ ਸਾਹਿਬ ਨਹੀਂ ਪਹੁੰਚੇ ਸਾਨੂੰ ਲੱਗਦਾ ਵੀ ਇਸ ਜਿਹੜਾ ਸਿੱਖਿਆ ਅਫਸਰ ਵੱਲੋਂ ਟਾਲਮਟੋਲ ਦੀ ਨੀਤੀ ਬਣਾਈ ਜਾ ਰਹੀ ਆ ਲਗਭਗ 100 ਦੇ ਕਰੀਬ ਜਿਹੜੇ ਅਧਿਆਪਕਾਂ ਉਹਨਾਂ ਦੀ ਤਰੱਕੀਆਂ ਹੋਣੀਆਂ ਪਰ ਤੁਸੀਂ ਅੰਦਾਜ਼ਾ ਲਾਓ ਵੀ 100 ਸਕੂਲ ਮੁਖੀ ਜਿਹੜੇ ਆ ਉਹ ਤੋਂ ਵਿਰਵੇ ਨੇ ਸਾਡੇ ਸਕੂਲ ਜਿਹਨਾਂ ਸਕੂਲਾਂ ਚ ਸਕੂਲ ਮੁਖੀ ਹੈ ਨਹੀਂ ਉਥੇ ਫਿਰ ਪੜ੍ਹਾਈ ਦਾ ਵਿਦਿਆਰਥੀ ਦੇ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਇਸ ਕਰਕੇ ਜਿਹੜੇ ਅਧਿਆਪਕਾਂ ਦੇ ਖਿਲਾਫ ਪੱਤਰ ਨੇ ਉਹ ਜੇ ਲਾਗੂ ਨਾ ਹੋਣ ਤਾਂ ਅਧਿਆਪਕਾਂ ਤੇ ਕਾਰਵਾਈ ਕੀਤੀ ਜਾਂਦੀ ਆ ਪਰ ਇਹ ਡੀਪੀਏ ਵੱਲੋਂ ਲੈਟਰ ਆ 26 ਫਰਵਰੀ ਤੱਕ ਜਿਹੜੀਆਂ ਹੀ ਉਹ ਪ੍ਰਮੋਸ਼ਨਾਂ ਕਰਨ ਦੀ ਲੈਟਰ ਜਾਰੀ ਹੋਈ ਹੈ ਵੀ ਜਿਨ੍ਹਾਂ 26 ਤੱਕ ਨਾ ਕੀਤੇ ਕੀ ਕਾਰਵਾਈ ਕੀਤੀ ਇਥੇ ਸਰਕਾਰ ਨੂੰ ਹੀ ਪੁੱਛਣਾ ਚਾਹੁੰਦੇ ਆ ਕਿ ਜੇ ਇਸ ਅਫਸਰ ਨੇ ਜਿਹੜੇ ਸਮੇਂ ਸਿਰ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਂਦੀਆਂ ਕੀਤੀਆਂ ਗਈਆਂ ਤਾਂ ਇਹਨਾਂ ਤੇ ਕਾਰਵਾਈ ਕਦੋਂ ਕਰਨੀ ਆ ਸੋ ਅੱਜ ਅਸੀਂ ਦੁਬਾਰਾ ਚੇਤਾਵਨੀ ਦਿੰਦੇ ਆ ਕਿ ਜੇ ਸਰਕਾਰ ਨੇ ਜਾਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਪ੍ਰਮੋਸ਼ਨਾਂ ਜਲਦੀ ਨਾ ਕੀਤੀਆਂ ਤੇ ਇਹ ਸੰਘਰਸ਼ ਨੂੰ ਹੋਰ ਵੀ ਜੜਾ ਤਿੱਖਾ ਕੀਤਾ ਜਾਵੇਗਾ ਮੈਂ ਤੇਜਿੰਦਰ ਸਿੰਘ ਸਾਧ ਜਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਜੂਨੀਅਰ ਮੈਂ ਅੱਜ ਅਸੀਂ ਸਾਂਝਾ ਵਿਧਾਤਕ ਮੋਰਚੇ ਦੇ ਸਦੇ ਹੇਠ ਪ੍ਰੋਮੋਸ਼ਨਾਂ ਦੇ ਸਬੰਧ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਦੇ ਖਿਲਾਫ ਧਰਨਾ ਦਿੱਤਾ ਕਿਉਂਕਿ ਸਬੰਧਤ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ ਉਹ ਵਾਰ-ਵਾਰ ਸਾਨੂੰ ਲਾਰੇ ਲਾ ਰਿਹਾ ਔਰ ਤਰੱਕੀਆਂ ਦਾ ਪ੍ਰੋਸੈਸ ਜਿਹੜਾ ਕਾਫੀ ਹੱਦ ਤੱਕ ਜਿਹੜਾ ਕੰਪਲੀਟ ਵੀ ਆ ਔਰ ਜਿਹੜਾ ਇਹ ਸਿੱਖਿਆ ਅਧਿਕਾਰੀ ਆ ਇਹ ਟਾਲ ਮਟੋਲ ਦੀ ਨੀਤੀ ਪਨਾ ਰਿਹਾ ਜਦੋਂ ਕਿ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕਰਕੇ 22 ਫਰਵਰੀ ਤੱਕ 26 ਫਰਵਰੀ 2024 ਤੱਕ ਤਰੱਕੀਆਂ ਕਰਕੇ ਇਹਦੀ ਜਿਹੜੀ ਰਿਪੋਰਟ ਵਾ ਉੱਚ ਅਧਿਕਾਰੀਆਂ ਨੂੰ ਭੇਜਣੀ ਸੀ ਪਰ ਇਸ ਅਧਿਕਾਰੀ ਨੇ ਤਰੱਕੀਆਂ ਨਹੀਂ ਕੀਤੀਆਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਚੈਨਲ ਰਾਹੀਂ ਅਸੀਂ ਸਿੱਖਿਆ ਮੰਤਰੀ ਪੰਜਾਬ ਤੋਂ ਐਜੂਕੇਸ਼ਨ ਸੈਕਟਰੀ ਸਾਹਿਬ ਤੋਂ ਮੰਗ ਕਰਦੇ ਆ ਕਿ ਜ਼ਿਲ੍ਹਾ ਗਰਦਾਸਪੁਰ ਦੀਆਂ ਤਰੱਕੀਆਂ ਦੇ ਵਿੱਚ ਦਖਲ ਦਿੱਤਾ ਜਾਵੇ ਔਰ ਸਬੰਧਤ ਡੀਓ ਨੂੰ ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਦੀ ਬਦੌਲਤ ਜਿਹੜੀਆਂ ਤਰੱਕੀਆਂ ਸਾਡੀਆਂ ਰੁਕੀਆਂ ਹੋਈਆਂ ਸੋ ਮੇਰੀ ਸਰਕਾਰ ਅੱਗੇ ਮੇਰੀ ਸਿੱਖਿਆ ਮੰਤਰੀ ਅਗੇ ਇਹੋ ਬੇਨਤੀ ਆ ਕਿ ਸਬੰਧਤ ਜਿਹੜਾ ਡੀਓ ਆ ਇਹਨੂੰ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਏ ਅਤੇ ਕਾਰਵਾਈ ਕੀਤੀ ਜਾਏ ਔਰ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਆਪਕ ਦੀਆਂ ਤਰੱਕੀਆਂ ਹੋਣ ਜਾ ਰਹੀਆਂ ਉਹ 22 ਸਾਲਾਂ ਬਾਅਦ ਤਰੱਕੀਆਂ ਹੋ ਰਹੀਆਂ 22 ਸਾਲਾਂ ਦੀ ਸਰਵੱਚ ਪਹਿਲੀ ਉਹਨਾਂ ਨੂੰ ਪ੍ਰੋਮੋਸ਼ਨ ਮਿਲਣ ਲੱਗੀ ਆ ਉਹਦੇ باوجود ਵੀ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸੋ ਸਿੱਖਿਆ ਮੰਤਰੀ ਪਿੰਨ ਜਾਣ ਬੁੱਝ ਕੇ ਰੋਕਿਆ ਜਾ ਰਿਹਾ ਜੀ ਇੱਕ ਤੇ ਕੋਡ ਆਫ ਕੰਡਕਟ ਲਾਗੂ ਹੋ ਰਿਹਾ ਬਲਤ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਜ਼ਿਲ੍ਹਾ ਸਿੱਖਿਆ ਅਫਸਰ ਉਹਨਾਂ ਦਾ ਇਰਾਦਾ ਇਹ ਹੀ ਆ ਕਿ ਕੋਡ ਆਫ ਕੰਡਕਟ ਲਾਗੂ ਹੋ ਜੇ ਤੇ ਮੇਰਾ ਖਹਿੜਾ ਛੁੱਟ ਜੇ ਕਿ ਮੈਨੂੰ ਤਰੱਕੀਆਂ ਨਾ ਕਰਦੀਆਂ ਪੈਣ ਕਿਉਂਕਿ ਇਹ ਜ਼ਿੰਮੇਵਾਰੀ ਦਾ ਕੰਮ ਆ ਪਰ ਜਿਹੜਾ ਬੰਦਾ ਚੇਅਰ ਤੇ ਬੈਠਾ ਜਿਹਨੂੰ ਸਰਕਾਰ ਨੇ ਨਾਮਜ਼ਦ ਕੀਤਾ ਵਾ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਗਵਿੰਦਰ ਸਿੰਘ ਜੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਵਾ ਉਸ ਦਾ ਦੋਸ਼ੀ ਕਰਾਰ ਦਿੱਤਾ ਜਾਣਾ ਚਾਹੀਦਾ ਔਰ ਤਰੱਕੀਆਂ ਜਿਹੜੀਆਂ ਜਲ ਤੋਂ ਜਲਦ ਕੀਤੀਆਂ ਜਾਣੀ ਚਾਹੀਦਾ